ਮੁੰਡਾ ਮਾਸੀ ਦਾ ਆਇਆ ਮੇਰੇ ਕੋਲੇ ਬਈ, ਮੇਰੇ ਕੋਲੇ ਸੱਚੀ ਪੈਸੇ ਬੜੇ ਥੋੜੇ ਬਈ।
ਕੀ ਕਹਿੰਦਾ ਤਕਦੀਰ?
ਉਹ ਕੁਛ ਨਹੀਂ, ਤੂੰ ਦੇਖੀ ਚੱਲ, ਤੈਨੂੰ ਘੈਂਟ ਜਿਹੀ ਚੀਜ਼ ਦਵਾਉਂ।
ਕੀ ਯਾਰ, ਤੂੰ ਸਾਰੇ ਤੇਰੇ ਵੀ ਗਲੀਆਂ 'ਚ ਗੇੜੇ ਦਵਾਤੇ ਮੇਰੇ ਤਾਂ, ਦਵਾਉਂਦਾ ਤੂੰ ਕੁਛ ਹੈ ਨਹੀਂ ਮੈਨੂੰ।
ਓਏ ਆ ਜਾ, ਦਵਾਉਂਗਾ, ਕਾਹਲ ਬਾਹਲੀ ਕਰਦਾ ਹੈ।
ਚੱਲ ਚੱਲ।
ਲੈ ਆ ਗਏ ਲੌਂਗ ਲੀਫ ਵਾਲੇ, ਇੱਥੋਂ ਦਵਾਉਂ ਤੈਨੂੰ ਕੁਛ।
ਚੱਲ ਚੱਲੀਏ, ਭੱਜਾ।
ਹੋਰ ਜੀ ਸੇਠ ਜੀ, ਕਿਵੇਂ ਹੋ?
ਬਹੁਤ ਵਧੀਆ ਜੀ।
ਸੇਠ ਜੀ, ਮੇਰੀ ਮਾਸੀ ਦਾ ਮੁੰਡਾ ਆ, ਇਹਨੂੰ ਕੋਈ ਘੈਂਟ ਜਿਹੇ ਕੱਪੜੇ ਦਿਖਾਓ।
ਦੇਖੋ ਜੀ, ਦੇਖੋ, ਜਿੰਨੇ ਮਰਜ਼ੀ ਕੱਪੜੇ ਦੇਖੋ ਜੀ।
ਸੇਠ ਜੀ, ਉਰੇ ਆਇਓ।
ਹਾਂਜੀ।
ਸੇਠ ਜੀ, ਮੇਰੇ ਕੋਲ ਪੈਸੇ ਬਾਹਲੇ ਘੱਟ ਨੇ, ਕੋਈ ਸਸਤੇ ਕੱਪੜੇ ਦਿਖਾ ਦਿਓ।
ਕਿਉਂ ਟੈਨਸ਼ਨ ਲੈਣਾ ਹੈ? ਪੂਰੇ ਪੰਜਾਬ ਦੇ ਸਭ ਤੋਂ ਘੱਟ ਰੇਟ ਆਪਣੇ ਲਵੇ ਨੇ ਜੀ। ਲਓ ਜੀ, ਆ ਆ ਗਈਆਂ ਆਪਾਂ ਨੌਂ ਸੌ ਨੜਿਨਵੇਂ ਦੇ ਦਸ ਟੀ-ਸ਼ਰਟਾਂ, ਰੰਗ ਬਰੰਗੇ, ਜਿੰਨੇ ਮਰਜ਼ੀ ਰੰਗ ਲਓ ਜੀ। ਆਹ ਕਲਰਾਂ ਦੀਆਂ ਟੀ-ਸ਼ਰਟ ਹੈਗਾ, ਜਿੰਨੇ ਮਰਜ਼ੀ ਰੰਗ ਲਓ ਜੀ। ਇਹ ਆਪਾਂ ਹਜ਼ਾਰ ਦੀਆਂ ਛੇ ਦੇਣਾ ਜੀ, ਜਿੰਨੇ ਮਰਜ਼ੀ ਪੀਸ ਲਓ ਜੀ। ਉਸ ਤੋਂ ਬਾਅਦ ਨਾਲ ਦੀ ਨਾਲ ਹੋਰਾਂ ਆ ਗਈਆਂ ਜੀ, ਇਹ ਵੀ ਹਜ਼ਾਰ ਦੀ ਆਪਾਂ ਛੇ ਪੀਸ ਦੇਵਾਂਗੇ ਜੀ। ਆਹ ਜਿੰਨੇ ਮਰਜ਼ੀ ਰੰਗ ਲਓ, ਵਧੀਆ ਰੰਗ ਨੇ ਜੀ।
ਕਿਉਂ, ਲੈ ਲੈ ਫਿਰ ਕੱਪੜੇ।
ਹਾਂ ਬਈ ਹਾਂ, ਬੜੇ ਘੈਂਟ ਕੱਪੜੇ ਨੇ ਬਈ, ਬੜੇ ਘੈਂਟ ਕੱਪੜੇ ਨੇ।
ਹਾਂਜੀ, ਪੂਰੇ ਪੰਜਾਬ 'ਚ ਸਭ ਤੋਂ ਘੱਟ ਰੇਟ ਨੇ ਬਾਈ ਹੋਰਿਆਂ ਦੇ। ਜੇ ਤੁਸੀਂ ਨੇ ਵੀ ਕੱਪੜੇ ਲੈਣੇ ਨੇ ਤਾਂ ਆ ਜਾਓ ਦਿੜ੍ਹਬੇ ਲੌਂਗ ਲੀਫ ਵਾਲਿਆਂ ਦੇ ਜੁੱਤੀ ਮਾਰਕੀਟ ਦੇ ਵਿੱਚ। ਸਕਰੀਨ ਤੇ ਨੰਬਰ ਚੱਲੀ ਜਾਂਦਾ, ਕਾਲ ਜਾਂ ਮੈਸੇਜ ਕਰਕੇ ਜਾਣਕਾਰੀ ਲੈ ਸਕਦੇ ਹੋ।